ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜਦੋਂ ਤੋਂ ਇਹ ਐਕਸ਼ਨ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਔਰ ਉਸ ਤੋਂ ਬਾਅਦ ਹੀ ਅਚਾਨਕ ਇੱਕ ਵਿਵਾਦ ਖੜ੍ਹਾ ਹੋ ਗਿਆ। ਅਕਾਲੀ ਦਲ ਜਿਹੜੀ ਹੈ ਉਹ ਅੰਦਰੋਂ ਟੁੱਟਣੀ ਸ਼ੁਰੂ ਹੋ ਗਈ ਹੈ। ਇੱਕ ਅਕਾਲੀ ਲੀਡਰ ਦੇ ਵੱਲੋਂ ਪਾਰਟੀ ਨੂੰ ਛੱਡ ਦਿੱਤਾ ਗਿਆ ਔਰ ਉਸ ਅਕਾਲੀ ਲੀਡਰ ਦੇ ਵੱਲੋਂ ਬੜੇ ਖੁਲਾਸੇ ਕੀਤੇ ਗਏ ਨੇ, ਕਾਫੀ ਖੁਲਾਸੇ ਉਹਨੇ ਸਾਹਮਣੇ ਰੱਖੇ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਬਾਰੇ ਵੀ, ਔਰ ਖਾਸ ਤੌਰ ਦੇ ਉੱਤੇ ਕਿਹੜੇ ਅਕਾਲੀ ਲੀਡਰ ਨੇ ਜਿਨ੍ਹਾਂ ਨੇ ਇਸ ਰਿਸ਼ਤੇਦਾਰ ਨੂੰ ਲੱਭ ਕੇ ਲਿਆਉਂਦਾ, ਕੱਢ ਕੇ ਲਿਆਉਂਦਾ, ਔਰ ਕਿਹੜੇ ਉਹ ਅਕਾਲੀ ਲੀਡਰ ਨੇ ਜਿਹੜੇ ਇਹਦੇ ਤੋਂ ਇੰਟਰਵਿਊਜ਼ ਕਰਵਾ ਰਹੇ ਨੇ। ਕਿਉਂਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਇੱਥੋਂ ਤੱਕ ਵੀ ਆਪਣੇ ਇੱਕ ਬਿਆਨ 'ਚ ਕਿਹਾ ਸੀ ਕਿ ਹੋ ਸਕਦਾ ਹੈ ਕਿ ਜਿਹੜੇ ਲੀਡਰ ਇਹ ਇੰਟਰਵਿਊਆਂ ਦਵਾ ਰਹੇ ਆ ਇਸ ਬੰਦੇ ਤੋਂ, ਉਹ ਇਸ ਦਾ ਕੋਈ ਨੁਕਸਾਨ ਵੀ ਕਰ ਦੇਣ, ਯਾਨੀ ਕਿ ਕੋਈ ਖਦਸ਼ਾ ਉਹਨਾਂ ਨੇ ਜਤਾਇਆ ਸੀ। ਔਰ ਇੱਥੋਂ ਤੱਕ ਵੀ ਸਿੰਘ ਸਾਹਿਬ ਨੇ ਕਿਹਾ ਸੀ ਕਿ ਉਹ ਜਾਣਦੇ ਨੇ ਕਿ ਕਿਹੜੇ ਅਕਾਲੀ ਲੀਡਰ ਇਹ ਇੰਟਰਵਿਊਜ਼ ਕਰਵਾ ਰਹੇ ਨੇ, ਇਸ ਤਰ੍ਹਾਂ ਦੇ ਬਿਆਨ ਦਵਾ ਰਹੇ ਨੇ। ਅਕਾਲੀ ਲੀਡਰ ਮਨਿੰਦਰ ਸਿੰਘ ਮਹਿੰਦੀ ਦੇ ਵੱਲੋਂ ਪਹਿਲੀ ਗੱਲ ਤਾਂ ਪਾਰਟੀ ਛੱਡ ਦਿੱਤੀ ਗਈ, ਪਾਰਟੀ ਦੇ ਵਿੱਚੋਂ ਉਹਨਾਂ ਨੇ ਆਪਣੇ ਆਪ ਨੂੰ ਬਾਹਰ ਕਰ ਲਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਬੜੇ ਵੱਡੇ ਖੁਲਾਸੇ ਕੀਤੇ ਨੇ। ਰੋਜ਼ੀ ਬਰਕੰਦੀ ਦਾ ਨਾਮ ਇਸ ਦੇ ਵਿੱਚ ਆਉਂਦਾ ਨਜ਼ਰ ਆ ਰਿਹਾ ਹੈ। ਪਤਾ ਨਹੀਂ ਕਿਸ ਲਿਹਾਜ਼ ਦੇ ਨਾਲ ਇਹ ਗੱਲਾਂ ਨੇਪਰੇ ਚੜ੍ਹਨਗੀਆਂ, ਕਿਸ ਹੱਦ ਤੱਕ ਜਾ ਕੇ ਇਹ ਮਾਮਲਾ ਸੁਲਝੇਗਾ, ਪਰ ਇਸ ਸਾਰੇ ਮਾਮਲੇ ਨੂੰ ਲੈ ਕੇ ਕੁਝ ਨਾਮ ਜ਼ਰੂਰ ਸਾਹਮਣੇ ਆ ਰਿਹਾ। ਰੋਜ਼ੀ ਬਰਕੰਦੀ, ਅਸੀਂ ਇਸ ਨਾਮ ਦੀ ਪੁਸ਼ਟੀ ਨਹੀਂ ਕਰਦੇ, ਹਾਲਾਂਕਿ ਜ਼ਰੂਰ ਕੁਝ ਲੋਕਾਂ ਨੇ ਨਾਮ ਲਿਆ ਆ ਔਰ ਇਸ ਦੇ ਨਾਲ ਨਾਲ ਇੱਕ ਸਾਬਕਾ ਵਿਧਾਇਕ ਦਾ ਨਾਮ ਵੀ ਇਸ ਮਾਮਲੇ ਦੇ ਵਿੱਚ ਚੱਲਦਾ ਪਿਆ। ਹੁਣ ਵੇਖਣ ਵਾਲੀ ਗੱਲ ਹੈ ਕਿ ਕੀ ਜਿਹੜੇ ਨਾਮ ਦੱਸੇ ਗਏ ਹੈ, ਕੀ ਇਹ ਨਾਮ ਉਹ ਨੇ ਜਿਹੜੇ ਇਸ ਮਾਮਲੇ ਦੇ ਨਾਲ ਬੱਝੇ ਹੋਏ ਨੇ ਜਾਂ ਫਿਰ ਇਸ ਮਸਲੇ ਦੇ ਵਿੱਚ ਕੁਝ ਹੋਰ ਨਾਮ ਨਿਕਲ ਕੇ ਸਾਹਮਣੇ ਆ ਸਕਦੇ ਨੇ। ਦਰਅਸਲ ਇਸ ਮਾਮਲੇ ਨੂੰ ਲੈ ਕੇ ਕਾਫੀ ਗੰਭੀਰਤਾ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਔਰ ਪਹਿਲੀ ਗੱਲ SGPC ਦੇ ਕੋਲ ਇਹ ਮਾਮਲਾ ਜਿਹੜਾ SGPC ਨੇ ਫਿਲਹਾਲ ਸਿੰਘ ਸਾਹਿਬ ਨੂੰ 15 ਦਿਨਾਂ ਵਾਸਤੇ ਸਸਪੈਂਡ ਕੀਤਾ ਹੋਇਆ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵਿਵਾਦ ਹੈ। ਪਰ ਸਟਿਲ ਇਸ ਮਾਮਲੇ ਨੂੰ ਲੈ ਕੇ ਕਾਫੀ ਬਿਆਨ ਹੁਣ ਨਿਕਲ ਕੇ ਸਾਹਮਣੇ ਆ ਰਹੇ ਔਰ ਜਿਨ੍ਹਾਂ ਇਲਜ਼ਾਮਾਂ ਦੇ ਆਧਾਰ ਦੇ ਉੱਤੇ ਇਹ ਮਾਮਲਾ ਭਖਿਆ ਸੀ, ਉਹ ਇਲਜ਼ਾਮ ਜਾਂ ਉਹ ਇਲਜ਼ਾਮ ਲਗਾਉਣ ਵਾਲਾ ਸ਼ਖਸ ਧੁੰਦਲੇ ਪੈਂਦੇ ਦੋਵੇਂ ਨਜ਼ਰ ਆ ਰਹੇ ਆ। ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਕੁਝ ਹੋਵੇਗਾ, ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।